ਲਓ ਜੀ, ਅੱਜ ਦਾ ਵਲੌਗ ਕਰਦੇ ਆਂ ਚਾਲੂ ਘਰ ਤੋਂ ਹੀ। ਤੇ ਅੱਜ ਅਸੀਂ ਜਾ ਰਹੇ ਆਂ ਸ਼ਹਿਰ ਵੱਲ ਨੂੰ। ਤੇ ਲਓ ਜੀ, ਪਹਿਲਾਂ ਤਾਂ ਮੇਰਾ ਬਾਡੀਗਾਰਡ ਦੇਖੋ, ਬਾਡੀਗਾਰਡ ਆ ਗਿਆ ਮੇਰਾ। ਤੇ ਅਸੀਂ ਜਾ ਰਹੇ ਆਂ ਅੱਜ ਸ਼ਹਿਰ ਨੂੰ ਤੇ ਦਿਖਾਉਨੇ ਤੁਹਾਨੂੰ ਅੱਜ ਸਾਡਾ ਟਾਊਨ। 60 ਕੁ ਕਿਲੋਮੀਟਰ ਆ, ਸਿੱਧਾ ਸਿੱਧਾ ਰਾਹ ਆ। ਤੇ ਚਲੋ ਚੱਲਦੇ ਆਂ ਤੇ ਤੁਹਾਨੂੰ ਦਿਖਾਉਨੇ ਆਂ, ਆ ਜਾਓ। ਲਓ ਜੀ, ਘਰ ਤੋਂ ਪਾ ਤੇ ਚਾਲੇ। ਪਾਣੀ ਦੀ ਢੋਆ ਢੋਆਈ ਚੱਲਣ ਡਈ ਆ। ਨਿਆਣੇ ਸਕੂਲਾਂ ਨੂੰ ਤੁਰੇ ਹੋਏ ਆ, ਕੋਈ ਕਿਤੇ, ਕੋਈ ਕਿਤੇ। ਅਸੀਂ ਵੀ ਇਦਾਂ ਹੀ ਤੁਰੇ ਫਿਰਦੇ ਆਂ ਤੇ ਅਸੀਂ ਜਾ ਰਹੇ ਆਂ ਸ਼ਹਿਰ ਨੂੰ। ਤੇ ਅੱਜ ਤੁਹਾਨੂੰ ਦਿਖਾਉਨੇ ਸ਼ਹਿਰ ਦਾ ਮਾਹੌਲ, ਸਾਡੇ ਲੋਕਲ ਟਾਊਨ ਦਾ। ਕਾਫੀ ਬੜਾ ਟਾਊਨ ਆ, ਛੋਟਾ ਨਹੀਂਗਾ। ਸਾਡੇ ਮਤਲਬ ਕਹਿ ਲਓ, ਤਿੰਨਾਂ ਚਾਰਾਂ ਡਿਸਟ੍ਰਿਕਟਾਂ ਨੂੰ ਇੱਕੋ ਹੀ ਟਾਊਨ ਪੈਂਦਾ ਉਹ, ਤੇ ਉੱਥੇ ਜਾ ਰਹੇ ਆਂ। ਚਲੋ ਜੀ, ਆ ਜਾਓ, ਚੱਲਦੇ ਆਂ। ਆ ਸੂਰਜ ਉਧਰਲੇ ਬੰਨੇ ਹੋ, ਤਾਂ ਕਰਕੇ ਨਾ ਪਰਛਾਵਾਂ ਪੈਣ ਡਿਆ ਇਹਦਾ, ਵੀਡੀਓ ਸਾਫ਼ ਨਹੀਂ ਬਣ ਡਈ। ਜਿੱਦਾਂ ਜਿੱਦਾਂ ਟਾਊਨ ਟਾਊਨ ਆਈ ਗਏ, ਉਦਾਂ ਉਦਾਂ ਹੀ ਤੁਹਾਨੂੰ ਦਿਖਾਈ ਜਾਣਾ ਆ। ਰਾਹ ਦੇ ਵਿੱਚ ਵੀ ਜਿੱਦਾਂ ਜਿੱਦਾਂ ਆਈ ਗਏ, ਉਦਾਂ ਉਦਾਂ ਹੀ ਤੁਹਾਨੂੰ ਦਿਖਾਈ ਜਾਵਾਂਗੇ। ਜਿੰਨੀ ਕੁ ਜਾਣਕਾਰੀ ਹੈਗੀ ਤੁਹਾਨੂੰ ਜ਼ਰੂਰ ਦਵਾਂਗੇ। ਤੇ ਤੇਲ ਪਵਾ ਲਈਏ ਪਹਿਲਾਂ ਗੱਡੀ 'ਚ। ਅਗਲੇ ਪੰਪ ਤੋਂ ਪਾਉਣਾ। ਤੇ ਆ ਗਿਆ ਚਰਚ। ਅਜੇ ਆਪਣੇ ਟਾਊਨ ਦੇ ਵਿੱਚ ਹੀ ਆਂ ਅਸੀਂ, ਬਸ ਆਪਣਾ ਟਾਊਨ ਹੀ ਪਾਰ ਕਰਨ ਵਾਲੇ ਹੀ ਆ। ਲਓ ਜੀ, ਪਹੁੰਚ ਗਏ ਆ ਕੋਚਗੁੰਮਾ। ਮੈਸੀ ਚੈੱਕ ਕਰੋ ਤੁਸੀਂ। ਚੇਨ ਵਾਲਾ ਮੈਸੀ, ਚੇਨ ਵਾਲਾ। ਇਹ ਵੀ ਆਪਣੇ ਇੰਡੀਅਨ ਹੀ ਆ ਇੱਥੇ, ਮੈਨੂੰ ਲੱਗਦਾ ਉਹਨਾਂ ਦਾ ਆ।
ਉਹਨਾਂ ਦਾ ਕੰਮ ਹੈ ਇੱਥੇ ਬਜਰੀ ਬੁਜਰੀ ਜਿੱਦਾਂ, ਮਤਲਬ ਉਹ ਕੰਮ ਹੈ ਉਹਨਾਂ ਦਾ, ਠੇਕਾ ਲਿਆ ਹੋਇਆ ਉਹਨਾਂ ਨੇ, ਉਹ ਕੰਮ ਕਰਦੇ ਇੱਥੇ। ਤੇ ਇਹ ਆ ਜੀ ਕੋਚਗੁੰਮਾ ਸੈਂਟਰ। ਸੈਂਟਰ ਜਿੱਦਾਂ ਆਪਣੇ ਕੋਈ ਜ਼ਿਆਦਾ ਨਹੀਂ ਆ ਇੱਥੇ, ਇਦਾਂ ਦੇ ਹੀ ਆ ਟਾਊਨ ਵਗੈਰਾ ਜਿਹੜੇ ਆ, ਹੌਲੀ ਹੌਲੀ ਡਿਵੈਲਪ ਹੋ ਰਹੇ ਆ। ਤੇ ਗੁੱਲੂ ਜਿਹੜਾ ਆ ਉਹ ਥੋੜਾ ਜਿਹਾ ਜ਼ਿਆਦਾ ਡਿਵੈਲਪ ਆ। ਕਿਉਂਕਿ ਇੱਥੇ ਹੱਲੇ ਆ ਜਿਹੜੀਆਂ ਬਿਲਡਿੰਗਾਂ ਵਗੈਰਾ ਬਣਾਉਂਦੇ, ਇਹ ਵੀ ਹੋਰ ਟਾਈਪ ਦੀਆਂ ਆ। ਤੇ ਬੰਦੇ ਵੀ ਥੋੜੇ ਨਿਮਰਤਾ ਵਾਲੇ ਹੀ ਆ, ਜ਼ਿਆਦਾ ਕੋਈ ਇਹਨਾਂ ਨੂੰ ਹੈ ਨਹੀਂ ਇਦਾਂ ਕਿ ਆਹ ਕਰਨਾ ਅਸੀਂ ਉਦਾਂ ਕਰਨਾ। ਵਧੀਆ ਬੰਦੇ ਆ। ਇਹ ਇੱਕ ਹਿਸਾਬ ਦਾ ਆਪਣਾ ਪੁਰਾਣਾ ਪੰਜਾਬ ਕਹਿ ਲਓ ਤੁਸੀਂ, ਇਹ ਉਦਾਂ ਹੀ ਆ, ਪੁਰਾਣਾ ਪੰਜਾਬ ਹੀ ਆ ਇੱਕ ਹਿਸਾਬ ਦਾ। ਲਓ ਜੀ, ਕੋਚਗੁੰਮਾ ਟੱਪ ਗਏ ਅਸੀਂ ਤੇ ਹੁਣ ਵਧਣ ਡਏ ਅਸੀਂ ਸ਼ਹਿਰ ਵੱਲ ਨੂੰ, ਗੁੱਲੂ ਵੱਲ ਨੂੰ। ਇੱਥੋਂ ਜਾਂਦੀ ਆ ਬੋਲੀ। ਆ ਦੇਖੋ, ਆ ਵੀ ਗੱਡੀ ਧੋਣ ਡਏ ਆ ਲੋਕੀ, ਕੱਪੜੇ ਧੋਣ ਡਏ, ਕੋਈ ਕੁਛ ਕਰਨ ਡਿਆ, ਕੋਈ ਕੁਛ ਕਰਨ ਡਿਆ। ਲਓ ਜੀ, ਪਹੁੰਚ ਗਏ ਆ ਟਾਊਨ ਦੇ ਵਿੱਚ, ਮਤਲਬ ਐਂਟਰ ਹੋਣ ਲੱਗੇ ਆ। ਤੇ ਜਿੰਨੇ ਵੀ ਆ ਮਤਲਬ ਗੁੱਲੂ ਨੂੰ ਰਾਹ ਆਉਂਦੇ ਆ, ਸਾਰਿਆਂ ਤੇ ਇਹਨਾਂ ਨੇ ਇਦਾਂ ਕੈਮਰੇ ਲਾਏ ਹੋਏ ਆ, ਜਿੱਦਾਂ ਹੀ ਗੱਡੀ ਇਨ ਹੋਣੀ, ਆਊਟ ਹੋਣੀ, ਫੋਟੋ ਖਿੱਚਣ ਦੀ ਗੱਡੀ ਦੀ। ਤੇ ਕਲਿੱਕ। ਤੇ ਇੱਥੋਂ ਆਪਾਂ ਵੜ ਗਏ ਟਾਊਨ 'ਚ ਵੜ ਗਏ ਆ। ਤੇ ਚਲੋ ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ ਟਾਊਨ। ਜੀ, ਬੋਰਡ ਆ ਗਿਆ, Welcome to Gulu City। ਲੋ ਜੀ, ਸਭ ਤੋਂ ਪਹਿਲਾਂ ਟਾਊਨ 'ਚ ਐਂਟਰ ਹੋਣ ਤੋਂ ਰਾਊਂਡ ਅਬਾਊਟ ਤੇ ਪਹੁੰਚ ਗਏ ਆ। ਤੇ ਸਭ ਤੋਂ ਪਹਿਲਾਂ ਆਉਂਦਾ ਟੈਕਸੀ, ਆਪਣਾ ਟੈਕਸੀ ਸਟੈਂਡ। ਇਹ ਆ ਜੀ ਟੈਕਸੀ ਸਟੈਂਡ, ਜਿੱਥੋਂ ਮਤਲਬ ਗੱਡੀਆਂ ਜਾਂਦੀਆਂ ਸਾਡੇ ਟਾਊਨ ਨੂੰ ਜਾਂ ਅੱਗੇ ਸਾਰੇ ਹੀ। ਇਹ ਆ ਜੀ ਟੈਕਸੀ ਸਟੈਂਡ। ਆ ਜਿੰਨੀਆਂ ਵੀ ਗੱਡੀਆਂ ਖੜੀਆਂ, ਸਾਰੀਆਂ ਟੈਕਸੀ ਆ ਇਹ। ਤੇ ਲਾਈਨ ਵਾਈਜ਼ ਤੁਰਨਗੀਆਂ ਇਹ। ਲਓ ਜੀ, ਪਹੁੰਚ ਗਏ ਆ ਗੁੱਲੂ। ਰਾਊਂਡ ਅਬਾਊਟ ਤੋਂ ਆਪਾਂ ਹੋ ਜਾਣਾ ਹੁਣ ਸਿੱਧਾ। ਤੇ ਪਹਿਲਾਂ ਦੋ ਚਾਰ ਜਿਹੜੇ ਕੰਮ ਕਰਨ ਵਾਲੇ ਕਰ ਲਈਏ, ਫੇਰ ਤੁਹਾਨੂੰ ਟਾਊਨ ਦਾ ਵੀ ਗੇੜਾ ਦਵਾਵਾਂਗੇ। ਲੋ, ਇੱਥੇ ਡੀਜ਼ਲ ਦਾ ਰੇਟ ਹੈਗਾ 4800 ਤੇ ਪੈਟਰੋਲ ਹੈਗਾ 5100। ਆਹ ਬਣਾਉਂਦੇ ਬੈੱਡ ਵਗੈਰਾ।
ਲਓ ਜੀ, ਹੁਣ ਟਾਊਨ ਦੇ ਆਪਾਂ ਟਾਊਨ ਵੱਲ ਵਧਣ ਡਏ ਆ ਅੰਦਰ। ਲਓ ਜੀ, ਇਹ ਆ ਗੁੱਲੂ ਟਾਊਨ। ਚਲੋ ਵਧਦੇ ਆ ਟਾਊਨ ਵੱਲ ਨੂੰ, ਦੇਖਦੇ ਆ ਮਾਹੌਲ ਚਾਲ ਕੀ ਆ ਇੱਥੇ ਦਾ। ਚਲੋ ਅਸੀਂ ਤਾਂ ਆਉਂਦੇ ਜਾਂਦੇ ਹੀ ਰਹੀਦਾ ਇੱਥੇ, ਤੁਹਾਨੂੰ ਵੀ ਅੱਜ ਦਿਖਾਲਦੇ ਆ। ਮਤਲਬ ਇੱਥੋਂ ਸਹੂਲਤ ਦੀ ਹਰ ਕੋਈ ਚੀਜ਼ ਮਿਲ ਜਾਂਦੀ ਆ। ਤੇ ਇਹੀ ਜਿਹੜਾ ਮਤਲਬ ਸਾਡੀਆਂ ਚਾਰ ਪੰਜ ਡਿਸਟ੍ਰਿਕਟਾਂ ਆ, ਇਹੀ ਇੱਕ ਮੇਨ ਟਾਊਨ ਆ ਵੱਡਾ, ਜਿੱਥੋਂ ਸਮਾਨ ਵਗੈਰਾ ਮਿਲ ਜਾਂਦਾ ਆ। ਪਰ ਇੱਥੇ ਵੀ ਮਤਲਬ ਮਿਲ ਜਾਂਦਾ ਆ, ਕਹਿ ਲਓ 60-70% ਸਮਾਨ ਹੈ ਇੱਥੇ ਮਿਲ ਜਾਂਦਾ ਆ। ਤੇ ਆ ਜਾਓ ਹੋਰ ਅੰਦਰ ਚੱਲਦੇ ਆ ਟਾਊਨ ਦੇ। ਜਿੱਦਾਂ ਜਿੱਦਾਂ ਹੀ ਆਪਾਂ ਅੰਦਰ ਵਧੀ ਗਏ, ਉੱਦਾਂ ਉੱਦਾਂ ਹੀ ਭੀੜ ਭੜੱਕਾ, ਟ੍ਰੈਫਿਕ ਜ਼ਿਆਦਾ ਵਧੀ ਜਾਣਾ ਆ। ਮੂਹਰੇ ਹੁਣ ਆ ਗਈ ਚਰਚ, ਬਹੁਤ ਤਕੜੀ ਚਰਚ ਹੈ ਇੱਥੇ। ਇੱਥੇ ਨਾ ਜਿੱਦਾਂ ਹੁਣ ਆਪਾਂ ਟਾਊਨ ਦੇ ਵਿੱਚ ਵੜ ਜਾਣਾ, ਇੱਥੇ ਅਲੱਗ-ਅਲੱਗ ਰੋਡ ਬਣਾਏ ਹੋਏ ਆ। ਇੱਕ ਰੋਡ ਤੇ ਮਤਲਬ ਜਿੱਥੋਂ ਕਰਿਆਨੇ ਦਾ ਸਮਾਨ ਮਿਲਦਾ, ਉਹ ਦੁਕਾਨਾਂ ਆ। ਦੂਜੇ ਰੋਡ ਦੇ ਉੱਤੇ ਨਾਈ ਵਗੈਰਾ ਆ, ਤੀਜੇ ਰੋਡ ਤੇ ਪਲੰਬਰਿੰਗ ਦਾ ਸਮਾਨ ਆ। ਆ ਗਿਆ ਚਰਚ, ਬਹੁਤ ਤਕੜਾ ਚਰਚ ਬਣਾਇਆ ਹੋਇਆ ਇਹਨਾਂ ਨੇ। ਵਟੋਟੋ ਚਰਚ ਗੁੱਲੂ। ਲਓ ਜੀ, ਆ ਮੁੜ ਗਏ ਅਸੀਂ ਮੇਨ ਰੋਡ ਤੋਂ, ਜਿਹੜਾ ਹੁਣ ਬਸ ਘੁੰਮੀ ਜਾਣਾ, ਗੋਲ ਗੋਲ ਘੁੰਮੀ ਜਾਣਾ, ਕਦੀ ਹੋਰ ਲਾਈਨ 'ਚ, ਕਦੀ ਹੋਰ ਲਾਈਨ 'ਚ, ਕਦੀ ਹੋਰ ਲਾਈਨ 'ਚ। ਆਹ ਮਾਰਕੀਟ ਲੱਗੀ ਹੋਈ ਹੈ। ਇਹ ਹੈ ਜੀ ਗੁੱਲੂ। ਇਹ ਆ ਗਈ ਬੈਂਕ, ਏਅਰਟੈਲ ਸੁਪਰ ਮਾਰਕੀਟ। ਲਓ ਜੀ, ਚੱਲਦੇ ਆਂ, ਇੱਥੋਂ ਫੋਟੋ ਕਾਪੀ ਕਰਾਉਣੀ ਆ ਆਪਾਂ। ਇਹ ਤੇ ਉੱਦਾਂ ਵੀ ਆ ਪੱਧਰੇ ਪੱਧਰੇ ਏਰੀਆ ਕਰਕੇ।
ਰਸ਼ ਘੱਟ ਆ ਇੱਥੇ। ਟਾਊਨ ਵੈਸੇ ਵਧੀਆ ਖੁੱਲ੍ਹਾ ਖੁੱਲ੍ਹਾ ਜਿਹਾ, ਐਵੇਂ ਭੀੜ ਭੜੱਕਾ ਨਹੀਂਗਾ ਜ਼ਿਆਦਾ। ਆਹ ਰੋਡਾਂ ਤੇ ਜ਼ਿਆਦਾ ਭੀੜ ਭੜੱਕਾ ਆ, ਆਹ ਰੋਡਾਂ ਤੇ ਜ਼ਿਆਦਾ ਭੀੜ ਭੜੱਕਾ ਆ, ਦੂਜੇ ਰੋਡਾਂ ਤੇ ਘੱਟ ਆ। ਇਹ ਹੈ ਜੀ ਗੁੱਲੂ ਟਾਊਨ। ਇਦਾਂ ਹੀ ਰੋਡਾਂ ਤੇ ਆ ਬੁੜੀਆਂ ਬੈਠੀਆਂ ਜਿਹੜੀਆਂ ਪਾਈਨਐਪਲ, ਹਦਵਾਣੇ ਵੇਚਦੀਆਂ ਆ। ਦੇਖੋ। ਇੱਥੇ ਇੱਕ ਹੀ ਥੋੜ੍ਹਾ ਜਿਹਾ ਚੱਕਰ ਆ, ਰੋਡ ਸਿੰਗਲ ਆ, ਡਬਲ ਰੋਡ ਨਹੀਂ ਗੇ ਇੱਥੇ। ਇਹੀ ਇੱਥੇ ਦੀ ਜ਼ਿਆਦਾ ਪ੍ਰੋਬਲਮ ਆ। ਰੋਡ ਡਬਲ ਹੋਣ ਤਾਂ ਹੋਰ ਵੀ ਵਧੀਆ ਆ, ਪਰ ਰੋਡ ਇੱਥੇ ਸਿੰਗਲ ਆ ਹਾਲੇ। ਰੋਡ ਡਬਲ ਕਰ ਦੇਣ ਤਾਂ ਬਹੁਤ ਵਧੀਆ ਹੋ ਜਾਣਾ ਇਹ। ਰੋਡ ਅਜੇ ਸਿੰਗਲ ਆ, ਹੋਰ ਨਹੀਂ ਕੋਈ ਵੀ ਚੱਕਰ। ਵੈਸੇ ਵਧੀਆ ਟਾਊਨ। ਆਪਾਂ ਜਾਣਾ ਸਟੀਲ ਐਂਡ ਟਿਊਬ ਵਾਲਿਆਂ ਦੇ। ਲਓ ਜੀ, ਆਪਾਂ ਆ ਗਏ ਆ ਸਟੀਲ ਐਂਡ ਟਿਊਬ। ਲਓ ਵੀ ਮਿੱਤਰੋ, ਕੰਮ ਕਾਰ ਅਸੀਂ ਨਿਬੇੜ ਲਏ ਆ ਤੇ ਵਿੱਚ ਵਿੱਚ ਮੈਂ ਸ਼ਾਟ ਲੈਂਦਾ ਰਿਹਾ। ਤੇ ਇੱਕ ਵਾਰੀ ਫੇਰ ਚੱਲਦੇ ਆ ਟਾਊਨ ਵੱਲ ਨੂੰ, ਮੋਟਾ ਮੋਟਾ ਗੇੜਾ ਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਟਾਊਨ ਆਪਣਾ। ਇੱਥੇ ਵੀ ਆਪਣੇ ਜਿੱਦਾਂ ਇੰਡੀਆ, ਕਹਿ ਲਓ, ਜਲੰਧਰ ਦੇ ਵਿੱਚ ਜਾਂ ਕਿਤੇ ਜੋਤੀ ਚੌਂਕ ਦੇ ਵਿੱਚ ਜਿੱਥੇ ਕੱਪੜੇ ਲੈ ਕੇ ਇੰਨੇ ਇੰਨੇ ਬੈਠੇ ਹੁੰਦੇ ਆ, ਇੱਥੇ ਵੀ ਇਦਾਂ ਹੀ ਆ। ਅੱਗੇ ਤੁਹਾਨੂੰ ਦਿਖਾਉਣਾ ਮੈਂ, ਉਹ ਬੈਠੇ ਆ ਉੱਥੇ ਤੇ ਉਹਨਾਂ ਨੇ ਆਪਣੀਆਂ ਜਿੱਦਾਂ ਮਤਲਬ ਆਵਾਜ਼ ਰਿਕਾਰਡ ਕਰਕੇ ਉਹ ਲਾਇਆ ਆ ਕਿ ਆ ਜਾਓ, ਕੱਪੜੇ ਲੈ ਜਾਓ, ਇਹ ਕਰੋ, ਉਹ ਕਰੋ, ਇਦਾਂ ਬੋਲੀ ਜਾਂਦੇ ਆ ਪਰਮਾਨੈਂਟ। ਦੂਜੇ ਬੰਨੇ ਮੇਨ ਮਾਰਕੀਟ ਆ, ਉੱਥੋਂ ਮਤਲਬ ਸਬਜ਼ੀਆਂ ਵਗੈਰਾ, ਫਰੂਟ, ਇਹ ਕੁਝ ਮਿਲਦਾ ਆ। ਉਹ ਵੀ ਤੁਹਾਨੂੰ ਬਾਹਰੋਂ ਦਿਖਾਉਂਦੇ ਆ। ਆਹ ਦੇਖੋ, ਇਹ ਆ ਇੱਕ ਹਿਸਾਬ ਦਾ ਜੋਤੀ ਚੌਂਕ ਹੀ ਕਹਿ ਲਓ, ਜਿੱਥੋਂ ਕੱਪੜੇ ਵਗੈਰਾ ਮਿਲਦੇ ਆ। ਤੇ ਅੱਗੇ ਉਹ ਮੇਨ ਮਾਰਕੀਟ ਵੱਲ ਦੀ ਘੁੰਮ ਕੇ ਹੁਣ ਤੇ ਵਾਪਸ ਚੱਲਦੇ ਆ, ਉਹ ਵੀ ਤੁਹਾਨੂੰ ਦਿਖਾਉਨੇ ਆ। ਲਓ ਜੀ, ਹੁਣ ਮਾਰ ਕੇ ਮੋਟਾ ਮੋਟਾ ਗੇੜਾ ਤੇ ਕਰੀਏ ਵਾਪਸੀ। ਸਮਾਨ ਵਗੈਰਾ ਤਾਂ ਲੈ ਲਿਆ ਆਪਾਂ। ਇਹ ਸਾਰੇ ਰੋਡ ਨਾ ਵੱਖਰੇ ਵੱਖਰੇ ਇਦਾਂ ਹੀ ਆ। ਆਹ ਦੇਖੋ, ਆਹ ਪਹਿਲਾ ਰੋਡ ਲੰਘ ਗਿਆ, ਉੱਥੋਂ ਆਪਾਂ ਮੁੜ ਕੇ ਨਾਲ ਹੀ ਫੇਰ ਉੱਪਰ ਨੂੰ ਚੜ੍ਹ ਜਾਣਾ। ਇਹ ਸਾਰੇ ਡਿਫਰੈਂਟ ਡਿਫਰੈਂਟ ਰੋਡ ਬਣਾਏ ਹੋਏ ਆ ਇਹਨਾਂ ਨੇ ਅਲੱਗ-ਅਲੱਗ। ਇੱਕ ਤੇ ਮਤਲਬ ਆ ਜਿੱਦਾਂ ਇੱਥੇ ਫੋਨਾਂ ਦੀਆਂ ਦੁਕਾਨਾਂ ਜ਼ਿਆਦਾ ਆ, ਪਰਲੇ ਬੰਨੇ ਕਰਿਆਨੇ ਦੀਆਂ ਦੁਕਾਨਾਂ ਜ਼ਿਆਦਾ ਆ। ਲਓ ਜੀ, ਆਹ ਦੇਖੋ, ਆ ਵੀ ਉੱਪਰ ਨੂੰ ਚੜ੍ਹ ਜਾਣਾ। ਇਹਦੇ ਤੇ ਹੈਗੀਆਂ ਜ਼ਿਆਦਾ ਪਲੰਬਰਿੰਗ ਦੀਆਂ ਦੁਕਾਨਾਂ। ਇਹਦੇ ਪਲੰਬਰਿੰਗ ਦਾ ਸਮਾਨ ਜਿਹੜਾ ਆ, ਇਹ ਵੀ ਉਹ ਪੂਰੀ ਧੁਰ ਤੱਕ ਜਾਂਦੀ ਆ। ਆਹ ਅੱਗੇ ਆ ਗਈ ਦੁਕਾਨ, ਇੱਥੇ ਮਿਲਦਾ ਕਰਿਆਨੇ ਦਾ ਸਮਾਨ। ਜਿਹੜੀ ਪਰਲੀ ਆ ਰੋਡ, ਉੱਥੋਂ ਆਪਾਂ ਮੁੜ ਜਾਣਾ ਹੁਣ। ਉਹ ਹੈਗੀ ਆ ਜਿੱਦਾਂ ਮੇਨ ਮੰਡੀ ਨਹੀਂ ਹੁੰਦੀ, ਜਿੱਦਾਂ ਆਪਣੇ ਮੇਨ ਮਾਰਕੀਟ ਕਹਿੰਦੇ ਉਹਨੂੰ। ਉੱਥੇ ਸਬਜ਼ੀਆਂ ਵਗੈਰਾ, ਕੱਪੜੇ, ਉੱਥੇ ਸਾਰਾ ਕੁਝ ਹੀ ਮਿਲ ਜਾਂਦਾ। ਉਹ ਮੇਨ ਮਾਰਕੀਟ ਆ। ਆਹ ਵਾਲਾ ਰੋਡ ਆ ਗਿਆ ਮੇਨ ਮਾਰਕੀਟ ਵਾਲਾ। ਅਸੀਂ ਹੁਣ ਇੱਥੋਂ ਉੱਪਰ ਨੂੰ ਚੜ੍ਹ ਕੇ ਤੇ ਸ਼ਹਿਰ ਤੋਂ ਬਾਹਰ ਨਿਕਲਾਂਗੇ। ਆਹ ਆਪਣੇ ਇੰਡੀਅਨ ਪਾਕਿਸਤਾਨੀਆਂ ਦੀ ਆ ਸੁਪਰ ਮਾਰਕੀਟ ਮੂਹਰੇ। ਆਹ ਦੇਖੋ, ਮੂਹਰੇ ਆ ਗਈ ਆਪਣੀ ਮੇਨ ਮਾਰਕੀਟ। ਇਹ ਰੋਡ ਤੇ ਮਤਲਬ ਕੋਈ ਵੀ ਸਮਾਨ ਘਰ ਦਾ ਤੁਹਾਨੂੰ ਚਾਹੀਦਾ, ਸਬਜ਼ੀਆਂ, ਕੋਈ ਕੁਝ ਵੀ, ਸਾਰਾ ਕੁਝ ਹੀ ਮਿਲ ਜਾਂਦਾ ਆ। ਇਹ ਆ ਜੀ ਮੇਨ ਮਾਰਕੀਟ। ਆਹ ਹਾਥੀ ਵੀ ਬਣਾਏ ਆ ਇਹਨਾਂ ਨੇ ਇੱਥੇ। ਇੱਥੇ ਅੱਜ ਤਾਂ ਹੁਣ ਟਾਈਮ ਨਹੀਂ ਜਾਣ ਦਾ, ਆਵਾਂਗੇ ਜ਼ਰੂਰ ਇੱਥੇ ਵੀ, ਵੀਡੀਓ ਬਣਾ ਕੇ ਜਾਵਾਂਗੇ ਆਪਾਂ। ਓਏ, ਗੋ ਬਿਹਾਈਂਡ। ਲਓ ਜੀ, ਇੱਥੋਂ ਆਪਾਂ ਮੁੜ ਜਾਣਾ ਐ ਨੂੰ। ਲਓ ਜੀ, ਆਉਣ ਲੱਗੇ ਆਪਾਂ ਪਰਲੇ ਰੋਡ ਥਾਣੀ ਆਏ ਸੀ, ਹੁਣ ਆਪਾਂ ਇੱਧਰ ਦੀ ਨਿਕਲਾਂਗੇ ਗਰਾਊਂਡ ਮੋਰ ਦੀ। 3:30 ਹੋਏ ਅਜੇ। ਜੇ ਸ਼ਾਮਾਂ ਹੁੰਦੀਆਂ ਪਏ ਉੱਥੇ ਉਹ ਮਤਲਬ ਬੱਚੇ ਖੇਡਦੇ ਹੁੰਦੇ ਆ, ਉਹ ਤੁਹਾਨੂੰ ਦਿਖਾਉਣਾ ਸੀ ਹੁਣ, ਪਰ ਆਪਾਂ ਟਾਈਮ ਨਾਲ ਹੀ ਚੱਲੇ ਕਰਕੇ।
ਲਓ ਜੀ, ਇਹ ਆ ਦੂਜਾ ਰੋਡ ਹੁਣ ਗਰਾਊਂਡ ਮੋਰ ਦੀ, ਜਿਹੜਾ ਆਪਾਂ ਜਾਵਾਂਗੇ। ਆ ਸਰਵਿਸ ਸਟੇਸ਼ਨ। ਦਰਖਤ ਇੱਥੇ ਬੜੇ ਪੁਰਾਣੇ ਪੁਰਾਣੇ, ਬੜੇ ਬੜੇ ਆ। ਆ ਆ ਗਈ ਉਹ ਜਿੱਥੇ ਮਤਲਬ ਮੋਟਰਸਾਈਕਲ ਵਗੈਰਾ ਰਿਪੇਅਰ ਕਰਦੇ ਆ। ਮੇਨ ਮਾਰਕੀਟ ਕਹਿ ਲਓ ਜਿੱਦਾਂ ਮੋਟਰਸਾਈਕਲਾਂ ਦੀ। ਕੋਈ ਸਮਾਨ ਮੋਟਰਸਾਈਕਲਾਂ ਦਾ ਚਾਹੀਦਾ ਆ, ਕੁਝ ਵੀ ਆ, ਮਿਲ ਜਾਂਦਾ ਇੱਥੋਂ ਤੇ ਰਿਪੇਅਰਿੰਗ ਵਗੈਰਾ ਵੀ ਹੋ ਜਾਂਦੀ ਆ। ਅੱਜ ਆਪਾਂ ਥੋੜਾ ਜਿਹਾ ਕੰਮਕਾਰ ਦੇ ਵਿੱਚ ਬਿਜੀ ਸੀ, ਤਾਂ ਕਰਕੇ ਜ਼ਿਆਦਾ ਦਿਖਾ ਨਹੀਂ ਹੋਇਆ। ਆ ਗਈ ਟਰੱਕ ਯੂਨੀਅਨ। ਆਪਾਂ ਫੇਰ ਆ ਜਾਂਗੇ ਇੱਕ ਅੱਧੇ ਦਿਨ ਦੇ ਵਿੱਚ ਤੇ ਐਨ ਚੰਗੀ ਤਰ੍ਹਾਂ ਨਾਲੇ ਮਾਰਕੀਟ 'ਚ ਤੁਹਾਨੂੰ ਦਿਖਾ ਕੇ ਆਉਂਗਾ ਸਾਰਾ ਹੀ। ਇਹ ਆ ਟਰੱਕ ਯੂਨੀਅਨ ਤੇ ਨਾਲ ਹੀ ਮੂਹਰੇ ਹੈਗੀ ਗਰਾਊਂਡ। ਗਰਾਊਂਡ ਵੀ ਖਾਲੀ ਪਈ ਅਜੇ। ਚਲੋ ਚੱਲਦੇ ਆਂ ਟਾਊਨ। ਲਓ ਜੀ, ਟਾਊਨ ਚੋਂ ਨਿਕਲੇ ਆਏ ਆ ਬਾਹਰ। ਬਾਹਰ ਨਿਕਲਦਿਆਂ ਨੇ ਸਾਨੂੰ ਮਿਲ ਗਈਆਂ ਨਰਸਰੀਆਂ ਬੂਟੇ ਬਾਟੇ ਲੈਣ ਲਈ। ਤੇ ਚੱਲਦੇ ਆਂ ਹੌਲੀ ਹੌਲੀ ਹੁਣ। ਤੇ 60 ਕਿਲੋਮੀਟਰ ਜਾਣਾ ਅਸੀਂ। ਰਾਹ 'ਚ ਕਈ ਚੀਜ਼ਾਂ ਸੀ ਜਿਹੜੀਆਂ ਨਹੀਂ ਦਿਖਾ ਹੋਈਆਂ, ਉਹ ਵੀ ਦਿਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਹਾਲੇ। ਤੇ ਇਦਾਂ ਹੀ ਪਿਆਰ ਕਰਦੇ ਰਹੋ, ਵਧੀਆ ਵਧੀਆ ਕਮੈਂਟ, ਤੇ ਇਦਾਂ ਹੀ ਮੈਂ ਵੀ ਵੀਡੀਓ ਪਾਉਂਦਾ ਰਹੂੰਗਾ ਵਧੀਆ ਵਧੀਆ ਬਣਾ ਕੇ। ਜਿੱਦਾਂ ਹੀ ਸ਼ਹਿਰ 'ਚ ਵੜੋ ਆ, ਸਪੀਡ ਬ੍ਰੇਕਰ ਤਾਂ ਇੰਨੇ ਬਣਾਤੇ ਆ ਨਾ ਚਾਈਨੀਜ਼ਾਂ ਨੇ, ਗੱਲਾਂ ਹੀ ਛੱਡ ਦੋ। ਆ ਦੇਖੋ, ਹੁਣ ਇੱਕ ਲੰਘ ਕੇ ਹਟੇ ਆ, ਆ ਫੇਰ ਇੱਥੇ। ਇਹ ਵੀ ਨਹੀਂ ਕਿ ਥੋੜਾ ਥੋੜੀ ਦੂਰ ਦੂਰ ਬਣਾਏ, ਨਾਲ ਨਾਲ ਹੀ ਬਣਾਤੇ ਹੋਏ ਆ ਤੇ ਬਹੁਤ ਜ਼ਿਆਦਾ ਨਾਲੇ। ਨਿਆਣਿਆਂ ਨੂੰ ਛੁੱਟੀ ਹੋ ਗਈ ਆ, ਨਿਆਣੇ ਜਾ ਰਹੇ ਆ ਘਰ ਨੂੰ। ਆਹ ਨਲਕਾ ਲੱਗਾ ਸਕੂਲ ਦਾ। ਇੱਥੇ ਨਿਆਣਿਆਂ ਨੂੰ ਵੀ ਬੜੀ ਔਖ ਹੈ, ਜਿੱਦਾਂ ਆਪਾਂ ਨੂੰ ਇੰਡੀਆ 8 ਵਜੇ, 7 ਵਜੇ ਸਕੂਲ ਲੱਗਦਾ ਤੇ 2 ਵਜੇ ਛੁੱਟੀ।
ਇੱਥੇ ਸਕੂਲਾਂ ਦਾ ਹਿਸਾਬ ਕਿਤਾਬ ਹੈਗਾ ਹੋਰ। ਸਵੇਰ ਨੂੰ ਪੂਰੇ 6 ਵੱਜ ਕੇ 20 ਮਿੰਟ ਤੇ ਕਿ 30 ਮਿੰਟ ਤੇ ਸਕੂਲ ਲੱਗਦਾ ਆ ਤੇ ਸ਼ਾਮਾਂ ਨੂੰ, ਆ ਹੁਣ ਅੱਧੀ ਛੁੱਟੀ ਹੋਈ ਹੈ ਇਹਨਾਂ ਨੂੰ, ਤੇ ਸ਼ਾਮਾਂ ਨੂੰ 6:30 ਵਜੇ ਛੁੱਟੀ। ਸਾਰੀ ਦਿਹਾੜੀ ਸਕੂਲੇ ਬਿਠਾਈ ਰੱਖਦੇ ਨਿਆਣੇ ਨੂੰ। ਇਹ ਨਹੀਂ ਕਿ ਛੋਟੇ ਨਿਆਣਿਆਂ ਨੂੰ ਪਹਿਲਾਂ ਛੁੱਟੀ ਹੋ ਜਾਂਦੀ, ਨਾ ਨਾ, ਸਾਰੇ ਹੀ ਜੋ ਇੱਥੇ ਪ੍ਰਾਇਮਰੀ ਨਰਸਰੀ ਤੋਂ ਲੈ ਕੇ ਸੀਨੀਅਰ 7 ਤੱਕ ਸਾਰਿਆਂ ਨੂੰ ਇੱਕੋ ਜਿਹੇ ਰੂਲ ਆ। ਇਹ ਨਹੀਂਗਾ ਕਿ ਨਿਆਣੇ ਪਹਿਲਾਂ ਚੱਲ ਜਾਣਗੇ, ਨਹੀਂ। ਰੋਟੀ ਪਾਣੀ ਸਾਰਾ ਸਕੂਲੇ ਮਿਲਦਾ ਆ ਤੇ ਜਿਹੜੇ ਲੋਕਲ ਰਹਿੰਦੇ ਆ, ਮਤਲਬ ਲਾਗੇ ਲਾਗੇ, ਉਹ ਘਰਾਂ 'ਚ ਜਾ ਕੇ ਖਾ ਆਉਂਦੇ, ਜਿੱਦਾਂ ਹੁਣ ਘਰੇ ਰੋਟੀ ਖਾਣ ਜਾਣ ਡਏ ਆ। ਤੇ ਬਾਕੀ ਜਿਹੜੇ ਦੂਰ ਪਾਰ ਵਾਲੇ, ਉਹ ਰਹਿੰਦੇ ਵੀ ਹੋਸਟਲ ਦੇ ਵਿੱਚ ਹੀ ਆ, ਉੱਥੇ ਸਕੂਲ ਦੇ ਵਿੱਚ ਹੀ, ਤੇ ਰੋਟੀ ਪਾਣੀ ਵੀ ਉੱਥੇ ਖਾਣਾ। ਤੇ ਜਿਹੜੇ ਲਾਗੇ ਲਾਗੇ ਵਾਲੇ ਆ, ਜਿਨ੍ਹਾਂ ਨੇ ਨਹੀਂ ਮਤਲਬ ਉਹ ਫੀਸ ਪੇ ਕੀਤੀ, ਉਹਨਾਂ ਨੂੰ ਘਰੇ ਜਾ ਕੇ ਖਾਣੀ ਪੈਂਦੀ ਆ। ਲਓ ਜੀ, ਸ਼ਾਮਾਂ ਪੈ ਗਈਆਂ ਆ ਤੇ ਘਰੇ ਪਹੁੰਚ ਗਏ ਸੀ। Also to like, share and
Like, share and comment also, and subscribe our channel, please.